ਦੀ ਗੱਲ ਆ ਵੀ ਇੱਕ ਅੰਗਰੇਜ਼ ਨੇ ਸੁਣ ਰੱਖਿਆ ਸੀ ਪੰਜਾਬੀ ਬਹੁਤ ਮਿਹਨਤ ਕਰਦਿਆ ਵੀ ਹਰੇਕ ਚੀਜ਼ ਦਾ ਨਾ ਲਾਹ ਲੈਂਦੇ ਆ ਪੂਰਾ ਐ ਨਹੀਂ ਵੀ ਅਸੀਂ ਕਪੜਾ ਪ੍ਰਾਰਾ ਹੋਇਆ ਜੀ ਧੋਣੇ ਵਾਲਾ ਉਹਨੂੰ ਸਿੱਟ ਕੇ ਨਵਾਂ ਹੀ ਲੈ ਲਿਆ ਨਾ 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 ਵੀ ਉਹ ਤਾਂ ਨਿਚੋਰ ਕੱਢਦੇ ਆ ਆਗੇ ਅੰਗਰੇਜ਼ ਸਾਹਿਬ ਨੇ ਪੰਜਾਬ ਦੇ ਵਿੱਚ ਨਾ ਬਜ਼ੁਰਗਾਂ ਨਾਲ ਗੱਲਬਾਤ કરી ਇੱਕ ਬਜ਼ੁਰਗ ਨੇ ਆਧਾਰਨ ਦਿੱਤੀ ਵੀ ਅੰਗਰੇਜ਼ ਸਾਹਿਬ ਫਰਜ਼ ਕਰੋ ਮੇਰੇ ਚਾਦਰਾਂ ਲਾਇਆ ਇਹ ਪੁਰਾਣਾ ਹੋ ਗਿਆ ਮੈਂ ਰੱਖਤਾ ਮੈਨੂੰ ਨਾ ਪਸੰਦ ਹੋ ਗਿਆ ਮੇਰੇ ਕਰਦਿਆਂ ਨੇ ਮੇਰੇ ਜਵਾਕ ਦਾ ਇਹ ਪਜਾਮਾ ਕੋਈ ਛੱਗਾ ਬਣਾ ਦੇਣਾ ਜਵਾਕ ਤੋਂ ਵੀ ਨਾ ਪਸੰਦ ਹੋ ਗਿਆ ਐ ਨਹੀਂ ਵੀ ਸਿੜਦਾ ਨਾ ਨਾ ਜੀ ਕੋਈ ਸਹਰਾਣੇ ਦਾ ਗਲਾਫ ਚੋਲਾ ਬਣਾਉਣਾ ਜੇ ਉਹ ਪੁਰਾਣਾ ਹੋ ਗਿਆ ਫਿਰ ਉਹਦੇ ਨਾਲ ਅਸੀਂ ਪੋਚੇ ਲਾਉਣੇ ਆ ਪੋਚੇ ਵਾਲੀ ਲੀਰ ਵੀ ਜਮਈ ਖਰਾਬ ਹੋ ਗਈ ਨਾ ਫਿਰ ਅਸੀਂ ਉਹ ਜੁੱਤੀਆਂ ਸਾਫ਼ ਕਰਨ ਤੇ ਰੱਖਣੀ ਆ ਜਾਂ ਸਕੂਟਰ ਮੋਟਰਸਾਈਕਲਾਂ ਦੇ ਸਲੈਂਸਰ ਸਾਫ਼ ਕਰਨੇ ਆ ਉਹ ਲੀਰ ਬਣ ਗਈ ਉਹਦੇ ਨਾਲ ਸਾਡੇ ਜਵਾਕ ਲੀਰਾ ਨਾਲ ਖੁੱਦੋ ਬਣਾ ਕੇ ਖੇਡਦੇ ਆ ਜੇ ਜਵਾਕ ਵੀ ਅੱਕ ਗਏ ਫਿਰ ਸਾਡੀ ਬੇਬੇ ਉਹ ਲੀਰ ਨੂੰ ਚੁੱਲ੍ਹੇ 'ਚ ਜਾਲ ਦਿੰਦੀ ਆ ਸੁਆਹ ਬਣ ਜਾਂਦੀ ਆ ਅੰਗਰੇਜ਼ ਕਹਿੰਦਾ ਅੱਛਾ ਫਿਰ ਸੁਆਹ ਛੱਡਦੇ ਹੋ ਉਹ ਕਹਿੰਦੇ ਨਾ ਜੀ ਨਾ ਸੁਆਹ ਨਾ ਤਾਂ ਸਾਡੀ ਬੇਬੇ ਭਾਂਡੇ ਮਾਚਦੀ ਆ ਅੰਗਰੇਜ਼ ਦਾ ਨਾ ਬੱਲੇ ਬੱਲੇ ਸੁਆਬ ਨਹੀਂ ਛੱਡਦੇ ਯਾਰ ਬੜਾ ਜਾਣੀ ਉਹ ਹੈਰਾਨ ਹੋਇਆ ਬੀਜੇ ਲਾਉਣ ਲੱਗ ਗਿਆ ਕਿ ਨਾ ਪੰਜਾਬੀ ਦਾ ਯਾਰ ਕਮਾਲ ਦੇ ਬੰਦੇ ਕੈਨੇਡਾ ਲੱਗੇ ਕੈਨੇਡਾ ਲੈ ਆ ਕੇ ਫਿਰ ਉਹ ਨਾ ਬਜ਼ੁਰਗਾਂ ਨੇ ਇੰਨੀ ਮਿਹਨਤ ਕਰੀ ਉਹਨਾਂ ਨੇ ਕਿਹਾ ਹਾਂ ਮੁੰਡੇ ਪੋਤੇ ਨਾ ਕਮਾਈਆਂ ਕਰਕੇ ਉਹਨਾਂ ਦੀਆਂ ਗੱਡੀਆਂ ਖਰੀਦ ਕੇ ਸ਼ਿਪ ਚ ਲੈ ਕੇ ਆਂਦੀ ਇੱਧਰ ਆ ਦੇਖੋ ਪਹਿਲਾਂ ਤਾਂ ਆਪ ਚਲਾਈ ਨਜ਼ਾਰੇ ਲਏ ਫਿਰ ਟੈਕਸੀ ਪਾਤੀ ਫਿਰ ਜੂਰੀਆ ਯਾਰੀਆਂ ਰਿਓ ਢੋਇਆ ਇਹਦੇ ਨਾਲ ਫਿਰ ਇਹਦੀਆਂ ਸੀਟਾਂ ਦੀਆਂ ਪਿੰਗਾ ਜਵਾਕਾਂ ਨੂੰ ਚਲਾਈਆਂ ਟਾਇਰਾਂ 'ਚ ਦਰਖਤ ਲਾਤੇ ਹੁਣ ਖੋਖੇ ਦੇ ਵਿੱਚ ਪਾਥੀਆਂ ਸੁੱਕਣੇ ਪਾਈਆਂ ਦੇਖੋ ਨਜ਼ਾਰਾ ਲੈਂਦਾ ਪਿਆ ਕਿ ਨਹੀਂ ਮੈਨੂੰ ਕਮੈਂਟਾਂ 'ਚ ਦੱਸਿਓ ਮੈਂ ਅਗਲੀ ਵੀਡੀਓ ਪਾਉਣੀ ਆ ਵੀ ਇਤੋਂ ਬਾਅਦ ਆਪਾਂ ਇਹ ਲੋਹੇ ਦਾ ਕੀ ਲਾ ਲੈ ਸਕਦੇ ਆ ਤੋ ਕੀ ਕੰਮ ਲੈ ਸਕਦੇ ਆ ਯਾਰ ਆਪਾਂ ਨਿਚੋੜ ਕੱਢ ਦਾਂਗੇ ਜਿਵੇਂ ਹੀ ਬਹੁਤ